ਹੋ ਗਈ ਆ। ਚਲੋ ਚੁੱਕੋ ਇਹਨੂੰ, ਥੋੜੀ ਗਾਂਹ ਤੋਰੋ, ਤੋਰੋ ਉੱਥੇ ਤੋਰ ਮਾੜਾ ਜਿਹਾ। ਬਿਠਾਓ ਗੱਡੀ, ਗੱਡੀ 'ਚ ਬਿਠਾਓ, ਚਲੋ ਬਿਠਾਓ।
ਨਸ਼ਿਆਂ ਵਿਰੁੱਧ ਜੇ ਗੱਲ ਕਰੀਏ ਤਾਂ ਲਗਾਤਾਰ ਪਠਾਨਕੋਟ ਜ਼ਿਲ੍ਹਾ ਪੁਲਿਸ ਦੀ ਵੱਡੀਆਂ ਕਾਰਵਾਈਆਂ ਜਿਹੜੀਆਂ ਦੇਖਣ ਨੂੰ ਮਿਲ ਰਹੀਆਂ ਹਨ। ਇਸੇ ਤਰ੍ਹਾਂ ਦਾ ਮਾਮਲਾ ਅੱਜ ਤੁਹਾਨੂੰ ਦਿਖਾ ਦਈਏ ਕਿ ਸਦਰ ਥਾਣੇ ਦਾ ਹੈਗਾ ਤੇ ਇੱਕ ਮਾਮਲਾ ਜਿਹੜਾ ਰੂਟੇ ਦਾ ਹੈਗਾ, ਜਿੱਥੇ ਅਲੱਗ-ਅਲੱਗ ਜਿਹੜੇ ਮਾਮਲੇ ਦਰਜ ਹੋਏ ਹਨ, ਜਿੱਥੇ ਦੋ ਨੌਜਵਾਨ ਜਿਹੜੇ ਆ ਅ, ਨਸ਼ੇ ਅ, ਜਿਹੜੇ ਅ, ਪਦਾਰਥ ਦੇ ਨਾਲ ਅਤੇ ਕੁਝ ਡਰੱਗ ਮਨੀ ਦੇ ਸਮੇਤ ਜਿਹੜੇ ਆ ਅ, ਹਿਰਾਸਤ ਵਿੱਚ ਲਏ ਹਨ। ਉੱਥੇ ਹੀ ਅ, ਜਿਹੜੇ ਚੌਂਕੀ ਇੰਚਾਰਜ ਸਦਰ ਦੇ ਜਿਹੜੇ ਅ, ਹੇਮਰਾਜ ਐਸਐਚਓ ਸਨ, ਉਹਨਾਂ ਨਾਲ ਜੋ ਗੱਲਬਾਤ ਹੋਈ ਹੈ ਉਹ ਤੁਹਾਨੂੰ ਆਪਣੇ ਚੈਨਲ ਤੇ ਸੁਣਾਉਂਦੇ ਹਾਂ ਵੀ ਕਿਸ ਤਰ੍ਹਾਂ ਦੀ ਜਿਹੜੀ ਕਾਰਵਾਈ ਕੀਤੀ ਗਈ ਹੈ ਤੇ ਕੀ ਕੁਝ ਜਿਹੜਾ ਹੈ ਇਹਨਾਂ ਨੌਜਵਾਨਾਂ ਕੋਲੋਂ ਬਰਾਮਦ ਕੀਤਾ ਹੈ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Punjab J K news.
ਜੋ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਤੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਯੁੱਧ ਨਸ਼ਿਆਂ ਦੇ ਵਿਰੁੱਧ ਇਹਦੇ ਸੰਬੰਧੀ ਮੁਹਿੰਮ ਚੱਲ ਰਹੀ ਹੈ ਤੇ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਮਾਨਕ ਉਰਫ ਮਣੀ ਵਾਸੀ ਬਸਤੀ ਬਲਾਲਪੁਰ ਇਹ ਡਰੱਗ ਦਾ ਨਸ਼ਾ ਕਰਦਾ ਤੇ ਵਾਹਵਾ ਸਰਗਰਮ ਹੈ ਤੇ ਇਹਨੂੰ ਅਸੀਂ ਫੜਿਆ ਸੀਗਾ ਡਰੱਗ ਹੈਰੋਇਨ ਦੇ ਨਸ਼ੇ ਦੇ ਵਿੱਚ। ਉਹਦੇ ਖਿਲਾਫ ਪਰਚਾ ਰਜਿਸਟਰ ਕੀਤਾ। ਕੱਲ੍ਹ ਫਿਰ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਤੇ ਪਿੰਡ ਬਲਸੂਏ ਤੋਂ ਇੱਕ ਮੁੰਡਾ ਉੱਥੇ ਡਰੱਗ ਦਾ ਨਸ਼ਾ ਕਰ ਰਿਹਾ ਬਹੁਤ ਜ਼ਿਆਦਾ ਤੇ ਉਹਨੂੰ ਫੜੋ ਸੀ, ਜਿਹਦੇ ਵਿੱਚ ਇਹਨੂੰ ਇਹਦਾ ਅਮਨਦੀਪ, ਇਹਦਾ ਨਾਂ ਸੀਗਾ ਅਮਨਦੀਪ ਪੁੱਤਰ ਰਕੇਸ਼ ਕੁਮਾਰ ਵਾਸੀ ਬਲਸੂਆ, ਇਹ ਵੀ ਡਰੱਗ ਦਾ ਨਸ਼ਾ ਵੇਚਦਾ ਸੀਗਾ ਤੇ ਇਹਨੂੰ ਅਸੀਂ ਦਸ ਗ੍ਰਾਮ ਹੈਰੋਇਨ ਦੇ ਵਿੱਚ ਫੜਿਆ, ਇਹਦੇ ਖਿਲਾਫ ਪਰਚਾ ਦਰਜ ਰਜਿਸਟਰ ਕਰਤਾ। ਮੈਨੂੰ ਇਲਾਕਾ ਨਿਵਾਸੀਆਂ ਵੱਲੋਂ ਮੈਨੂੰ ਮੇਰੇ ਵੱਲੋਂ ਹਦਾਇਤ ਹੈ ਵੀ ਕੋਈ ਵੀ ਬੱਚਾ ਜਿਹੜਾ ਡਰੱਗ ਦਾ ਨਸ਼ਾ ਨਾ ਕਰੇ। ਜੇ ਕੋਈ ਡਰੱਗ ਦਾ ਨਸ਼ਾ ਕਰਦਾ ਫੜਿਆ ਗਿਆ ਤਾਂ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਕੋਈ ਡਰੱਗ ਮਨੀ ਵਗੈਰਾ ਵੀ ਫੜੀ?
ਜੀ ਜੀ ਡਰੱਗ ਦੀ ਡਰੱਗ ਮਨੀ ਵੀ ਫੜੀ ਇਹਨਾਂ ਕੋਲ ਦੋਵਾਂ ਤੋਂ, ਵੱਖ ਵੱਖ ਦੋਵਾਂ ਤੋਂ ਫੜੀ ਹੈ।